ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਗੁਰਮੁਖ ਪਿਆਰਿਆਂ ਕੋਲੋਂ ਅਕਥ ਕਹਾਣੀ, ਸ਼ਬਦ ਵਿਚਾਰ ਸਰਵਣ ਕਰਦੇ ਹਾਂ।
ਕਿਉਂਕਿ ਨਾਮ ਹੀ ਨਹੀਂ ਪਤਾ ਕੀ ਹੈ। ਹੁਣ ਅੱਜ ਆਪਾਂ ਸਾਰੇ ਭੁੱਲ ਚੁੱਕੇ ਹਾਂ ਵੀ ਨਾਮ ਹੁੰਦਾ ਕੀ ਹੈ। ਜੇ ਆਪਾਂ ਨੂੰ ਪੁੱਛੀਏ ਵੀ ਕੀ ਨਾਮ ਹੁੰਦਾ, ਨਾਮ ਕੀ ਹੁੰਦਾ ਜਿਹੜਾ ਆਪਾਂ ਮੰਗਦੇ ਹਾਂ ਜੀ, ਨਾਮਦਾਨ ਦੇ ਦਿਓ। ਕੋਈ ਡੇਰਿਆਂ ਤੋਂ ਮੰਗਦਾ ਹੈ, ਕੋਈ ਵੈਸੇ ਬੇਨਤੀ ਕਰਦਾ ਹੈ ਵੀ ਨਾਮਦਾਨ ਦਿਓ, ਨਾਮ ਹੁੰਦਾ ਕੀ ਹੈ? ਤੇ ਆਪਾਂ ਕੋਈ ਕਹਿੰਦਾ ਜੀ ਪਹਿਲੀ ਪੌੜੀ ਦੇ ਪਾਠ ਨੂੰ ਨਾਮ ਕਹਿ ਦਿੱਤਾ ਹੈ, ਕੋਈ ਜਪਜੀ ਸਾਹਿਬ ਨੂੰ ਨਾਮ ਕਹਿੰਦਾ, ਕੋਈ ਵਾਹਿਗੁਰੂ ਨੂੰ ਨਾਮ ਕਹਿੰਦਾ, ਕੋਈ ਸਤਨਾਮ ਨੂੰ ਨਾਮ ਕਹਿੰਦਾ, ਕੋਈ ਹਰੀ ਅੱਲਾ ਨੂੰ। ਨਾਮ ਦਾ ਭੇਤ ਹੀ ਨਹੀਂ ਵੀ ਨਾਮ ਹੁੰਦਾ ਕੀ ਹੈ। ਮਹਾਰਾਜ ਕਹਿੰਦੇ ਪਏ ਆ, ਕਾਗਦ ਕਲਮ ਨਾ ਲਿਖਣ ਹਾਰ, ਮੰਨੇ ਕਾ ਬਹਿ ਕਰਨ ਵਿਚਾਰ, ਐਸਾ ਨਾਮ। ਨਾਮ ਜਿਹੜਾ ਨਿਰੰਜਣ ਦਾ ਨਾਮ ਹੈ, ਉਹ ਕਾਗਜ਼ ਉੱਪਰ ਜਾਂ ਕਲਮ ਦੁਆਰਾ ਨਹੀਂ ਲਿਖਿਆ ਜਾ ਸਕਦਾ। ਜਿਵੇਂ ਹਰੀ ਰਾਮ ਅੱਲਾ ਵਾਹਿਗੁਰੂ ਤਾਂ ਆਪਾਂ ਲਿਖ ਦਿਆਂਗੇ। ਫਿਰ ਇਹ ਕੀ ਨੇ? ਇਹ ਅਸੰਖ ਨਾਮ ਨੇ। ਕਿੰਨੀਆਂ ਧਰਤੀਆਂ, ਕਿੰਨੇ ਹੀ ਉੱਥੇ ਭਗਤ, ਤੇ ਅਸੰਖ ਨਾਮ ਨੇ। ਕਾਹਦੇ ਨਾਮ ਨੇ? ਅੱਖਰੀ ਨਾਮ, ਅੱਖਰੀ ਸਲਾਹ, ਅੱਖਰੀ ਗਿਆਨ। ਇਹ ਅੱਖਰਾਂ ਦੇ ਨਾਮ ਆ, ਵਾਹਿਗੁਰੂ, ਹਰੀ, ਰਾਮ, ਅੱਲਾ। ਤੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਆ ਵੀ ਜਿਹੜਾ ਨਾਮ ਨਿਰੰਜਨ ਹੈ, ਉਹ ਕਾਗਜ਼ ਕਲਮ ਤੇ ਲਿਖਿਆ ਨਹੀਂ ਜਾ ਸਕਦਾ। ਤੇ ਕੀ ਆ ਉਹ? ਤਿਸ ਰੂਪ ਨਾ ਰੇਖ ਅਨਾਹਦ ਵਾਜੈ, ਸ਼ਬਦ ਨਿਰੰਜਨ ਕੀਆ। ਨੌ ਦਰ ਠਾਕੇ ਧਾਵਤ ਰਹਾਏ, ਦਸਵੇਂ ਨਿਜ ਘਰ ਵਾਸਾ ਪਾਏ, ਉਥੇ ਅਨਹਦ ਸ਼ਬਦ ਵਜੈ ਦਿਨ ਰਾਤੀ, ਗੁਰਮਤੀ ਸ਼ਬਦ ਸੁਣਾਵਣਿਆ। ਨਾਮ ਉਹ ਹੈ ਜਿਹੜਾ ਕੇਵਲ ਧੁਨ ਚੱਲਦੀ ਹੈ, ਉਹੀ ਦਰਗਾਹ ਵਿੱਚੋਂ ਦਿੱਤਾ ਜਾਂਦਾ ਹੈ, ਉਹੀ ਨੌ ਮਹੀਨੇ ਮਾਤਾ ਦੇ ਗਰਭ ਦੇ ਵਿੱਚ ਮਨ ਸੁਣ ਕੇ ਬਚਦਾ ਹੈ। ਪਰ ਜਿਉਂ ਹੀ ਆਪਾਂ ਮਾਤਾ ਦੇ ਗਰਭ ਤੋਂ ਬਾਹਰ ਆਉਨੇ ਆ, ਸਾਡੀ ਸਵਾਸ ਕਿਰਿਆ ਸ਼ੁਰੂ ਹੁੰਦੀ ਹੈ, ਤੇ ਜਿਉਂ ਹੀ ਸਵਾਸ ਕਿਰਿਆ ਸ਼ੁਰੂ ਹੋਈ ਤੇ ਮਨ ਉਧਰੋਂ ਲਿਵ ਟੁੱਟਦੀ ਹੈ ਤੇ ਮਨ ਇੱਕਦਮ ਹੌਂਕਾ ਲੈਂਦਾ ਹੈ। ਜਦੋਂ ਮਾਤਾ ਦੇ ਗਰਭ ਤੋਂ ਬਾਹਰ ਆਏ, ਸਵਾਸ ਕਿਰਿਆ ਸ਼ੁਰੂ ਹੋਈ, ਮਨ ਇੱਕ ਚਿੱਤ ਹੋਇਆ ਹੋਇਆ ਸੀ ਨਾਮ ਦੇ ਵਿੱਚ, ਨਾਮ ਦੀ ਆਵਾਜ਼ ਨੂੰ ਸੁਣਦਾ ਸੀ। ਜਦੋਂ ਉਧਰੋਂ ਲਿਵ ਟੁੱਟਦੀ ਹੈ, ਜਾ ਤਿਸ ਭਾਣਾ ਤਾਂ ਜੰਮਿਆ, ਪਰਿਵਾਰ ਭਲਾ ਪਾਇਆ, ਲਿਵ ਛੁੜਕੀ ਲੱਗੀ ਤ੍ਰਿਸ਼ਨਾ ਮਾਇਆ। ਜਦੋਂ ਉਧਰੋਂ ਲਿਵ ਟੁੱਟੀ ਨਾਮ ਨਾਲੋਂ, ਸਵਾਸ ਕਿਰਿਆ ਸ਼ੁਰੂ ਹੋਈ, ਮਨ ਨੂੰ ਦੁੱਖ ਲੱਗਾ, ਇਧਰ ਦੀ ਗਰਮੈਸ਼ ਲੱਗੀ, ਮਨ ਇਸ ਮੁਖ ਦੇ ਰਾਹੀਂ ਹੌਂਕਾ ਲੈਂਦਾ, ਰੋਂਦਾ। ਬੱਚਾ ਜਦੋਂ ਲਿਵ ਟੁੱਟਦੀ ਹੈ, ਇੱਕਦਮ ਮੂੰਹ ਦੇ ਰਾਹੀਂ ਵੱਡਾ ਹੌਂਕਾ ਲੈ ਕੇ ਰੋਂਦਾ ਹੈ। ਉੱਥੇ ਮਾਇਆ ਹੁਸ਼ਿਆਰੀ ਕਰਦੀ ਹੈ। ਜਦੋਂ ਮੁਖ ਦੇ ਵਿੱਚੋਂ ਦੀ ਸਵਾਸ ਅੰਦਰ ਗਿਆ, ਪੌਣ ਦਾ ਬੈਲੈਂਸ ਆ, ਸਵਾਸ ਕਿਰਿਆ ਦਾ ਜਿਹੜਾ ਬੈਲੈਂਸ ਹੈ, ਇਹਨੂੰ ਵਿਗਾੜ ਦਿੰਦੀ ਆ। ਜਦੋਂ ਮੁਖ ਦੇ ਵਿੱਚੋਂ ਅਸੀਂ ਹੌਂਕਾ ਲਿਆ, ਖੱਬੇ ਹੱਥ ਜ਼ਿਆਦਾ ਪੌਣ ਚੱਲਣ ਲੱਗੀ, ਸੱਜੇ ਹੱਥ ਘਟ ਗਈ, ਕਦੇ ਸੱਜੇ ਹੱਥ ਚੱਲਣ ਲੱਗੀ, ਸਵਾਸ ਕਿਰਿਆ ਵਿਗੜ ਗਈ। ਨਾਮ ਦੀ ਧੁਨ ਜਿਹੜੀ ਬੜੀ ਉੱਚੀ ਵੱਜਦੀ ਪਈ ਸੀ, ਉਹ ਇੱਧਰ ਸਰੀਰ ਦੇ ਨਾਲ ਸੰਪਰਕ ਹੋਣ ਤੇ ਪੌਣ ਦੀ ਕਿਰਿਆ ਵਿਗੜਨ ਤੇ ਉਹ ਨਾਮ ਦੀ ਧੁਨ ਸਾਨੂੰ ਸੁਣਨੀ ਬੰਦ ਹੋ ਗਈ ਸਾਰਿਆਂ ਨੂੰ। ਜਦੋਂ ਨਾਮ ਦੀ ਧੁਨ ਸੁਣਨੀ ਬੰਦ ਹੁੰਦੀ ਹੈ, ਬੱਚਾ ਹੋਰ ਵਿਰਾਗ ਕਰਦਾ, ਉਹ ਰੋਂਦਾ, ਇੱਕ ਸਾਰ ਰੋਂਦਾ ਤੇ ਫਿਰ ਆਪਦੇ ਪੇਟ ਦਾ ਜ਼ੋਰ ਲਾ ਕੇ ਸਵਾਸ ਕਿਰਿਆ ਕਰਦਾ। ਸਵਾਸ ਕਿਰਿਆ ਆਪਦੀ ਪੇਟ ਦਾ ਜ਼ੋਰ ਲਾਏਗਾ, ਕੁੰਭਕ ਕਿਰਿਆ ਉਹਨੂੰ ਕਹਿੰਦੇ ਆ। ਕਦੇ ਪੇਟ ਚ ਅੰਦਰ ਹਵਾ ਭਰਦਾ, ਕਦੇ ਛੱਡਦਾ, ਕਦੇ ਭਰਦਾ, ਕਦੇ ਛੱਡਦਾ। ਤੇ ਜਦੋਂ ਇਸ ਤਰ੍ਹਾਂ ਕਰਦਾ, ਥੋੜੇ ਸਮੇਂ ਬਾਅਦ ਉਹਦਾ ਸਵਾਸ ਬਰਾਬਰ ਹੁੰਦਾ, ਉਹਨੂੰ ਆਵਾਜ਼ ਸੁਣਦੀ ਹੈ, ਅੱਗੇ ਜੋਤ ਪ੍ਰਗਟ ਹੁੰਦੀ, ਫਿਰ ਹੱਸਣ ਲੱਗ ਪੈਂਦਾ। ਜਿੱਥੋਂ ਟੁੱਟਿਆ ਸੀ, ਜਦੋਂ ਉਹਦੇ ਨਾਲ ਦੁਬਾਰੇ ਜੁੜਦਾ, ਆਵਾਜ਼ਾਂ ਦੀ ਧੁਨਕਾਰ ਸੁਣਦੀ ਹੈ, ਅੱਗੋਂ ਪ੍ਰਕਾਸ਼ ਹੁੰਦਾ ਹੈ, ਉਹ ਹੱਸਣ ਲੱਗ ਪੈਂਦਾ, ਲਿਵ ਜੁੜ ਗਈ। ਫਿਰ ਮਾਇਆ ਖੇਲ ਕਰਦੀ ਹੈ, ਕਿਉਂਕਿ ਮਾਇਆ ਨੂੰ ਪਤਾ ਹੈ, ਇਹ ਪੰਜਾਂ ਦੂਤਾਂ ਨੂੰ ਪਤਾ ਵੀ ਜੇ ਇਸ ਦੀ ਲਿਵ ਨਾਮ ਦੇ ਨਾਲੋਂ ਟੁੱਟ ਜਾਂਦੀ ਹੈ, ਫਿਰ ਜਿੰਨਾ ਇਹ ਰਿਜ਼ਕ ਲੈ ਕੇ ਆਇਆ, ਜਿੰਨੇ ਸਵਾਸ ਲੈ ਕੇ ਆਇਆ, ਸਾਰੇ ਆਪਣੇ। ਇਹ ਰਾਜੇ ਘਰ ਦਾ ਬੱਚਾ ਹੈ, ਆਪਾਂ ਇਹਨੂੰ ਵਿਚਾਰ ਦਵਾਂਗੇ, ਇਹ ਇਸ ਧਰਤੀ ਦੇ ਉੱਪਰ ਇੰਨੀ ਗਰੀਬੀ ਹੈ, ਇਹ ਮਾਲਕ ਦੇ ਕੋਲੋਂ ਅਰਦਾਸਾਂ ਬੇਨਤੀਆਂ ਕਰੇਗਾ, ਇੱਧਰ ਦਾ ਰਿਜ਼ਕ ਮੰਗੂਗਾ, ਇੱਧਰ ਦੀਆਂ ਸਾਰੀਆਂ ਬਿਲਡਿੰਗਾਂ ਬਣਾਊਗਾ, ਪੈਸਾ ਲਿਆਊਗਾ, ਤੇ ਅਖੀਰ ਇਹਨੇ ਕਿਹੜਾ ਲੈ ਜਾਣਾ। ਉਹ ਚਲਾਕੀ ਕਰਦੀ ਆ। ਤੇ ਆਪਾਂ ਆਪਦੇ ਦੇਸ਼ ਦਾ ਵਿਕਾਸ ਕਰਵਾਈਏ। ਲਿਵ ਛੁੜਕੀ ਲੱਗੀ ਤ੍ਰਿਸ਼ਨਾ, ਉਹ ਤ੍ਰਿਸ਼ਨਾ ਲਾਉਂਦੀ ਹੈ, ਇਹਦੀ ਲਿਵ ਤੋੜਦੀ ਹੈ ਨਾਮ ਨਾਲੋਂ ਮਾਇਆ, ਤ੍ਰਿਸ਼ਨਾ ਦੇ ਵਿੱਚ ਲਾ ਦਿੰਦੀ ਹੈ। ਜਦੋਂ ਤ੍ਰਿਸ਼ਨਾ ਦੀ ਅੱਗ ਲੱਗਦੀ ਹੈ, ਬੱਚਾ ਰੋਂਦਾ। ਫਿਰ ਹੌਲੀ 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 ਮਾਤਾ ਪਿਤਾ ਇੱਧਰ ਧਿਆਨ ਖਿੱਚਦੇ ਆ, ਉਹ ਇਹਨੂੰ ਬਾਹਰੋਂ ਖਿਡੌਣਿਆਂ ਦੇ ਸਾਜ਼ ਸੁਣਾਉਣੇ ਸ਼ੁਰੂ ਕਰ ਦਿੰਦੇ ਆ। ਜਿਹੜੇ ਸਾਜ਼ ਮਨ ਅੰਦਰ ਸੁਣਦਾ ਪਿਆ, ਅਣਮੜਿਆ ਅਣਮੜਲਿਆ ਮੰਦਲ ਵਾਜੈ, ਅਣਮੜਿਆ ਮੰਦਲ ਵਾਜੈ, ਅੰਦਰ ਜਿਹੜਾ ਮੰਦਲ ਵੱਜਦਾ ਪਿਆ ਸੀਗਾ। ਕਰ ਕਰ ਤਾਲ ਪਖਾਵਜ ਨੈਨੋ ਮਾਥੇ ਵਜੈ ਰਬਾਬਾ, ਕਰਨੋ ਮੱਧ ਬਾਂਸਰੀ ਵਾਜੈ ਜਿਹਵਾ ਧੁਨ ਅਗਾਜਾ। ਨਿਰਤ ਕਰੈ ਕਰ ਮਨੂਆ ਨਾਚੈ ਆਣੇ ਘੁੰਗਰ ਸਾਜਾ। ਉਹ ਜਿਹੜੇ ਵੱਜਦੇ ਸੀ, ਮਾਇਆ ਉਧਰੋਂ ਤਾਂ ਪੌਣ ਦਾ ਸਵਾਸ ਦਾ ਬੈਲੈਂਸ ਵਿਗਾੜਦੀ ਸਰੀਰ ਦਾ, ਉਧਰੋਂ ਕਨੈਕਸ਼ਨ ਤੋੜਦੀ। ਜਦੋਂ ਮਾਤਾ ਪਿਤਾ ਬਾਹਰੋਂ ਸੁਣਾਉਂਦੇ ਆ, ਬੱਚੇ ਨੂੰ ਅੰਦਰਲੇ ਸਾਜ਼ਾਂ ਵਾਲੀ ਆਵਾਜ਼ ਬਾਹਰ ਜਦੋਂ ਮਹਿਸੂਸ ਹੁੰਦੀ ਏ, ਉਹ ਚੁੱਪ ਹੋ ਜਾਂਦਾ, ਕਿਉਂਕਿ ਸਾਜ਼ਾਂ ਤੇ ਗਿੱਝਿਆ ਹੁੰਦਾ। ਜੋਤ ਜਿਹੜੀ ਬਹੁਤ ਤੇਜ਼ ਪ੍ਰਕਾਸ਼ ਸੱਚ ਦੇ ਨਾਲ ਜਿਹੜਾ ਧਿਆਨ ਜੁੜਿਆ ਹੋਇਆ ਹੈ, ਉਹਨੂੰ ਦੇਖ ਦੇਖ ਕੇ ਮਨ ਦੀ ਇਕਾਗਰਤਾ ਬਣੀ ਹੈ। ਪਰ ਜਦੋਂ ਇੱਧਰ ਦੁਨਿਆਵੀ ਅੱਖਾਂ ਖੋਲ੍ਹਦਾ ਹੈ, ਅੱਗੋਂ ਜਦੋਂ ਗਹਿਰੇ ਰੰਗ ਬੱਚੇ ਨੂੰ ਦਿਖਾਉਂਦੇ ਆ, ਕੋਈ ਗੁਬਾਰਾ ਦਿਖਾਤਾ, ਕੋਈ ਖਿਡੌਣਾ ਦਿਖਾਤਾ, ਉਹ ਗਹਿਰੇ ਰੰਗਾਂ ਪਾਸੇ ਦੇਖ ਕੇ ਚੁੱਪ ਹੋ ਜਾਂਦਾ, ਕਿਉਂਕਿ ਅੰਦਰ ਜੋਤ ਵੇਖਦਾ ਸੀ, ਬਾਹਰ ਰੰਗਾਂ ਨੂੰ ਦੇਖ ਕੇ ਉਹਨੂੰ ਭਰਮ ਪਾਉਣ ਲੱਗ ਪਈ ਮਾਇਆ।
ਇਸ ਤਰ੍ਹਾਂ ਹੌਲੀ ਹੌਲੀ ਕਰਦਿਆਂ ਕਰਦਿਆਂ ਆਪਣੀ ਸਾਰਿਆਂ ਦੀ ਜਿਹੜੀ ਲਿਵ ਹੈ ਉਹ ਨਾਮ ਪਦਾਰਥ ਨਾਲੋਂ ਟੁੱਟ ਗਈ। ਚਾਰ ਪਦਾਰਥ ਨੇ ਸੰਸਾਰ ਦੇ ਵਿੱਚ, ਧਰਮ, ਅਰਥ, ਕਾਮ ਅਤੇ ਮੋਖ। ਜੇ ਆਪਾਂ ਨਾਮ ਨੂੰ ਸੁਣਦੇ ਰਹੀਏ ਮੋਖ ਦੀ ਪ੍ਰਾਪਤੀ ਰਹਿੰਦੀ ਹੈ, ਆਪਾਂ ਜਨਮ ਮਰਨ ਵਿੱਚ ਨਹੀਂ ਜਾਂਦੇ। ਜਿਨ੍ਹਾਂ ਨੂੰ ਨਾਮ ਸੁਣਦਾ ਉਹ ਜਨਮ ਮਰਨ 'ਚ ਨਹੀਂ ਜਾਂਦੇ, ਨਾ ਉਹਨਾਂ ਤੇ ਪਾਪ ਪੁੰਨ ਅਸਰ ਕਰਦਾ, ਨਾ ਉਹਨਾਂ ਤੇ ਚੰਗੇ ਮਾੜੇ ਕਰਮ ਅਸਰ ਕਰਦੇ ਆ, ਨਾ ਉਹਨਾਂ ਤੇ ਕਿਸੇ ਦੀ ਨਿੰਦਿਆ ਅਸਰ ਕਰਦੀ ਆ, ਨਾ ਉਹ ਔਗਣਾਂ ਵਿੱਚ ਜਾਣਗੇ, ਕਿਉਂਕਿ ਨਾਮ ਨੂੰ ਸੁਣਦੇ ਪਏ ਆ। ਉਹਨੂੰ ਮੋਖ ਕਿਹਾ ਨਾਮ ਨੂੰ ਸੁਣਨਾ। ਹੁਣ ਨਾਮ ਨੂੰ ਸੁਣਨਾ ਛੱਡ ਦਿੱਤਾ। ਜਦੋਂ ਨਾਮ ਨੂੰ ਸੁਣਨਾ ਛੱਡਿਆ ਤੇ ਜਿਹੜੀ ਮਨ ਦੀ ਖੁਰਾਕ ਆ ਉਹ ਵੱਖਰੀ ਆ, ਕਿਉਂਕਿ ਮਨ ਇੱਕ ਵੱਖਰਾ ਆਕਾਰ ਆ, ਉਹ ਕਿਸੇ ਵੱਖਰੇ ਦੇਸ਼ ਚੋਂ ਆਇਆ, ਸਰੀਰ ਇੱਧਰ ਬਣਿਆ ਆ ਮਾਤਾ ਦੇ ਗਰਭ ਵਿੱਚ। ਮਨ ਦੀ ਖੁਰਾਕ ਆ ਅੰਮ੍ਰਿਤ ਰਸ, ਹਰ ਨਾਮ ਹਮਾਰਾ ਭੋਜਨ ਜਿਤ ਖਾਇਐ ਹਮਕੋ ਤ੍ਰਿਪਤ ਭਈ। ਉਹ ਨਾਮ ਦੀ ਆਵਾਜ਼ ਦੇ ਵਿੱਚੋਂ ਸੁਣਨ ਕਰਕੇ ਅੰਮ੍ਰਿਤ ਰਸ ਆਉਣਾ ਵੀ ਬੰਦ ਹੋ ਗਿਆ, ਨਾਮ ਨਾਲੋਂ ਲਿਵ ਟੁੱਟ ਗਈ, ਨਾ ਆਵਾਜ਼ ਸੁਣਦੀ ਹੈ ਨਾ ਅੰਮ੍ਰਿਤ ਰਸ ਆਉਂਦਾ ਹੈ, ਤੇ ਮਨ ਜਿਹੜਾ ਉਹ ਭੁੱਖਾ ਹੋ ਗਿਆ। ਹੁਣ ਜਦੋਂ ਅੰਮ੍ਰਿਤ ਰਸ ਆਉਣਾ ਬੰਦ ਹੋ ਗਿਆ, ਨਾਮ ਆਉਣਾ ਬੰਦ ਹੋ ਗਿਆ, ਤੇ ਲਿਵ ਛੁੜਕੀ ਲੱਗੀ ਤ੍ਰਿਸ਼ਨਾ ਮਾਇਆ ਅਮਰ, ਮਾਇਆ ਦਾ ਪੂਰਾ ਅਸਰ ਮਨ ਦੇ ਉੱਪਰ ਆਉਣ ਲੱਗ ਗਿਆ। ਮਨ ਜਿਹੜਾ ਹੈ ਉਹਨੂੰ ਹੁਣ ਤ੍ਰਿਸ਼ਨਾ ਲੱਗਦੀ ਹੈ, ਇਹ ਪਤਾ ਨਹੀਂ ਕਿ ਮੈਂ ਹੁਣ ਅੰਮ੍ਰਿਤ ਪੀ ਲਵਾਂ, ਨਾਮ ਸੁਣਾ ਤੇ ਮੇਰੀ ਤ੍ਰਿਖਾ ਉਤਰ ਜਾਏਗੀ। ਬਬੀਹਾ ਇਵ ਤੇਰੀ ਪਿਆਸ ਨਾ ਜਾਏ। ਇੱਥੇ ਕਹਿੰਦੇ ਨੇ ਵੀ ਬਬੀਹਾ ਤੂੰ ਹੁਣ ਗਿਆਨ ਹੈ ਨਹੀਂ, ਕਿਉਂਕਿ ਪੰਜਾਂ ਨੇ ਨਾਮ ਦਾ ਗਿਆਨ ਦੇਣਾ ਨਹੀਂ, ਉਹਨਾਂ ਦੀ ਤਾਂ ਮਾਇਆ ਦੀ ਡਿਊਟੀ ਹੈ। ਤੇ ਫਰਜ਼ ਸੀਗਾ, ਪਹਿਲਾ ਗੁਰੂ ਸੀ ਮਾਤਾ, ਮਾਤਾ ਨੇ ਦੇਖਣਾ ਸੀ ਇਹ ਉਸ ਦੇਸ਼ ਦੇ ਵਿੱਚੋਂ ਇੱਧਰ ਬਗਾਨੇ ਦੇਸ਼ 'ਚ ਆ ਗਿਆ, ਡੱਡਾ ਡੇਰਾ ਇਹ ਨਹੀਂ ਜਹ ਡੇਰਾ ਤੂੰ ਜਾਣ, ਤੇ ਇਹਦੀ ਕਿਤੇ ਲਿਵ ਨਾਮ ਨਾਲੋਂ ਨਾ ਟੁੱਟ ਜਾਵੇ। ਮਾਤਾ ਨੇ ਬੱਚੇ ਦੇ ਉੱਪਰ ਧਿਆਨ ਰੱਖ ਕੇ, ਪੂਤਾ ਮਾਤਾ ਕੀ ਨਿਮਖ ਨਾ ਬਿਸਰੋ ਸਦਾ ਭਜੋ, ਉਹਨਾਂ ਨੇ ਸਿਮਰਨ ਕਰਕੇ ਉਹਦੀ ਲਿਵ ਦਾ ਉਹਦਾ ਰੱਖਿਆ ਚੱਕਰ ਬਣਾਉਣਾ ਸੀ ਵੀ ਇਹਨੂੰ ਅੰਮ੍ਰਿਤ ਆਉਂਦਾ ਰਹੇ, ਨਾਮ ਨਾ ਸੁਣਨੋਂ ਹਟੇ। ਹੁਣ ਮਾਤਾ ਆਪ ਬੇਮੁਖ ਹੈ ਗੁਰੂ ਤੋਂ, ਗੁਰੂ ਵਾਲੀ ਨਹੀਂ, ਉਹਨੂੰ ਭੇਤ ਨਹੀਂ ਬ੍ਰਹਮ ਦਾ। ਤੇ ਜਦੋਂ ਬੱਚਾ ਰੋਂਦਾ ਹੈ ਉਹਨੂੰ ਸੰਸਾਰੀ ਆਵਾਜ਼ਾਂ ਸੁਣਾਉਣ ਲੱਗ ਪੈਂਦੇ ਨੇ। ਅੱਜ ਕੱਲ੍ਹ ਤੁਸੀਂ ਦੇਖੋ ਥੋੜ੍ਹਾ ਜਿਹਾ ਸਿਆਣਾ ਹੋ ਜਾਏ, ਮਾਤਾ ਨੇ ਉਹਦਾ ਸ਼ਬਦ ਦਾ ਰੱਖਿਆ ਚੱਕਰ ਜਾਂ ਨਾਮ ਨਾਲ ਤਾਂ ਕੀ ਤੋੜਨਾ, ਉਹਦੇ ਹੱਥ 'ਚ ਮੋਬਾਇਲ ਫੜਾ ਦਿੰਦੇ ਨੇ ਵੀ ਸਾਰੀ ਸੁਰਤੀ ਜਿਹੜੀ ਛੇਤੀ ਕੋਈ ਪੰਜ ਸੱਤ ਸਾਲ ਲੱਗਣੇ ਹੀ ਬਾਹਰ ਆਉਣ ਨੂੰ, ਉਹ ਟਾਈਮ ਨਾਲ ਹੀ ਆ ਜਾਏ, ਟਾਈਮ ਨਾਲ ਭਵਜਲ 'ਚ ਆ ਜਾਏ। ਇਹ ਪਰਉਪਕਾਰ ਕਰਦੀ ਹੈ ਮਾਤਾ ਪਿਤਾ।
ਗੁਰਬਾਣੀ ਵਿੱਚ ਕਿਹਾ ਵੀ ਜਦੋਂ ਬੱਚੇ ਨੇ ਰੋਂਦਾ ਹੈ, ਮਾਤਾ ਨੂੰ ਭੇਤ ਹੈ ਵੀ ਇਹ ਮਾਤ ਜਦੋਂ ਗਰਭ ਦੇ ਵਿੱਚ ਰਿਹਾ ਨੌ ਮਹੀਨੇ ਤੇ ਉੱਥੇ ਇਹਦੀ ਲਿਵ ਨਾਮ ਨਾਲ ਜੁੜੀ ਹੋਈ ਸੀ। ਹੁਣ ਇਹਦੀ ਨਾਮ ਨਾਲੋਂ ਅੰਮ੍ਰਿਤ ਨਾਲੋਂ ਲਿਵ ਟੁੱਟੀ ਹੈ, ਇਹ ਤ੍ਰਿਸ਼ਨਾ 'ਚ ਰੋਂਦਾ ਹੈ ਤੇ ਉਹ ਸਿਮਰਨ ਕਰਦੀ ਹੈ ਮਾਤਾ ਉਹਦੇ ਉੱਪਰ ਧਿਆਨ ਧਰ ਕੇ ਵਾਹਿਗੁਰੂ ਵਾਹਿਗੁਰੂ। ਅਜੇ ਬੱਚਾ ਕਿਉਂਕਿ ਅਣਭੋਲ ਹੈ, ਉਹਨੂੰ ਇੱਧਰ ਦੀ ਭਾਸ਼ਾ ਨਹੀਂ ਆਈ। ਤੇ ਜਦੋਂ ਮਾਤਾ ਬੱਚੇ ਦੇ ਮਸਤਕ ਤੇ ਧਿਆਨ ਧਰ ਕੇ ਸਿਮਰਨ ਕਰਦੀ ਹੈ, ਬੱਚੇ ਦਾ ਬੈਲੈਂਸ ਬਰਾਬਰ ਹੋ ਜਾਂਦਾ, ਕਿਉਂਕਿ ਮਾਤਾ ਦੇ ਧਿਆਨ ਵਿੱਚ ਤਾਕਤ ਹੁੰਦੀ ਆ। ਉਹਦੀ ਲਿਵ ਫਿਰ ਨਾਮ ਨਾਲ ਜੁੜ ਜਾਂਦੀ ਹੈ, ਬੱਚਾ ਸੁੱਖ ਮਾਣਦਾ। ਫਿਰ ਜਿਵੇਂ ਜਿਵੇਂ ਬੱਚਾ ਇੱਧਰ ਦੀ ਭਾਸ਼ਾ ਸਿੱਖੇਗਾ, ਜਿਵੇਂ ਜਿਵੇਂ ਬੱਚਾ ਇੱਧਰ ਦਾ ਸਾਰਾ ਗਿਆਨ ਸਿੱਖਦਾ ਹੈ, ਮਾਤਾ ਨਾਲ ਉਹਨੂੰ ਸੰਸਾਰ ਦਾ ਗਿਆਨ ਦਿੰਦੀ ਹੈ, ਨਾਲ ਨਾਲ ਉਹਨੂੰ ਸਿਮਰਨ ਕਰਵਾਈ ਜਾਂਦੀ ਹੈ ਬਈ ਪੱਕਾ ਰਹੇ, ਚਾਰੇ ਪਦਾਰਥਾਂ ਦਾ ਭੋਗ ਭੋਗੇ, ਨਾਮ ਤੋਂ ਟੁੱਟੇ ਨਾ। ਪਰ ਆਪਣੇ ਨਾਲ ਹੋਇਆ ਉਲਟ, ਆਪਾਂ ਨੂੰ ਮਾਤਾ ਨੇ ਨਾਮ ਦਾ ਭੇਤ ਨਹੀਂ ਦਿੱਤਾ। ਸਾਨੂੰ ਜਨਮ ਤੋਂ ਹੀ ਉਧਰੋਂ ਮਾਇਆ ਨੇ ਵਿਚਾਰ ਦਿੱਤੇ ਤੇ ਉਧਰੋਂ ਇਹ ਪਰਿਵਾਰਕ ਸੰਗੀ ਸਾਥੀਆਂ ਨੇ ਬਾਹਰਲੇ ਫੁਰਨਿਆਂ ਆਕਾਰਾਂ ਦੇ ਨਾਲ ਜੋੜ ਦਿੱਤਾ, ਭੈਣ ਭਰਾਵਾਂ ਨਾਲ ਸਾਡਾ ਪਿਆਰ ਪੈ ਗਿਆ ਤੇ ਨਾਮ ਦੀ ਆਵਾਜ਼ ਸੁਣਨੀ ਬੰਦ ਹੋ ਗਈ। ਨਾਮ ਸੁਣਨਾ ਬੰਦ ਹੋਇਆ, ਅੰਮ੍ਰਿਤ ਆਉਣਾ ਬੰਦ ਹੋ ਗਿਆ। ਹੁਣ ਉਹ ਜਿਹਨੂੰ ਜਦੋਂ ਖੁਰਾਕ ਨਾ ਮਿਲੂਗੀ ਤੇ ਕਹਿੰਦੇ ਆ ਜਿਸ ਤਰ੍ਹਾਂ ਅਮਲੀ ਹੁੰਦਾ ਹੈ, ਅਮਲੀ ਨੂੰ ਅਮਲ ਨਹੀਂ ਮਿਲਦਾ, ਉਹ ਤੜਫਦਾ ਹੈ, ਤੇ ਉਸੇ ਤਰੀਕੇ ਫਿਰ ਮਨ ਤੜਫਣ ਲੱਗਾ। ਹੁਣ ਮਨ ਤੜਫਦਾ ਹੈ, ਉਹ ਤੜਫਣਾ ਦੇ ਵਿੱਚ ਆ ਕੇ ਕਦੇ ਕਾਮ ਦਾ ਸਹਾਰਾ ਲੈਂਦਾ ਹੈ, ਕਦੇ ਕ੍ਰੋਧ ਦਾ ਸਹਾਰਾ ਲੈਂਦਾ ਹੈ, ਕਦੇ ਛੱਤੀ ਪ੍ਰਕਾਰ ਦੇ ਭੋਜਨ ਛਕਦਾ ਹੈ, ਕਦੇ ਘੁੰਮਣਾ ਫਿਰਨਾ ਕਰਦਾ ਹੈ, ਕਦੇ ਪਰ ਰੂਪ ਨੂੰ ਦੇਖਦਾ ਵੀ ਮੇਰੀ ਇੱਕ ਵਾਰ ਮਨ ਦੀ ਤੜਫਣਾ ਖਤਮ ਹੋ ਜਾਏ। ਪਰ ਹੁਣ ਅੰਦਰੋਂ ਨਾਮ ਦੀ ਉਹ ਬਾਣੀ ਦੀ ਆਵਾਜ਼ ਵਿਸਰੀ ਹੋਈ ਹੈ ਤੇ ਕਹਿੰਦੇ ਇੰਨੇ ਭੋਗ ਭੋਗਦਿਆਂ ਹੋਇਆਂ ਵੀ ਜੈ ਤਨ ਬਾਣੀ ਵਿਸਰ ਜਾਏ ਜਿਉਂ ਪੱਕਾ ਵਿਲ ਲਾਉਂਦਾ, ਕਿਉਂਕਿ ਬਾਣੀ ਵਿਸਰੀ ਹੋਈ ਹੈ, ਸੱਚੀ ਬਾਣੀ ਵੀ ਵਿਸਰ ਗਈ, ਬਾਹਰੋਂ ਜੋ ਸਤਿਗੁਰ ਜੀ ਦੇ ਬਚਨ ਨੇ ਉਹਨਾਂ ਨਾਲ ਵੀ ਨਹੀਂ ਜੋੜਿਆ, ਸਿਮਰਨ ਨਾਲ ਵੀ ਨਹੀਂ ਜੋੜਿਆ, ਤੇ ਉਹ ਰੋਗੀਆਂ ਤਰ੍ਹਾਂ ਵੱਲ ਲਾਉਂਦਾ ਫਿਰਦਾ। ਤੇ ਤ੍ਰਿਸ਼ਨਾ ਦੀ ਅੰਦਰੋਂ ਜਦੋਂ ਹਵਾ ਤੜਫਣਾ ਪਾਉਂਦੀ ਹੈ, ਉਹ ਤ੍ਰਿਸ਼ਨਾ ਦੇ ਵਿੱਚ ਆ ਕੇ, ਕਦੇ ਹੰਕਾਰ ਵਿੱਚ ਆ ਕੇ ਪਦਾਰਥਾਂ ਦੇ ਭੋਗ ਭੋਗਦਾ ਹੈ। ਸ਼ਾਇਦ ਮੈਂ ਪੈਸਾ ਕਮਾ ਲਾਂ ਤਾਂ ਮੈਂ ਠੀਕ ਹੋ ਜਾ, ਸ਼ਾਇਦ ਅਮੀਰ ਹੋ ਜਾਈਏ, ਸ਼ਾਇਦ ਘਰ ਬਣਾ ਲਈਏ, ਸ਼ਾਇਦ ਵਿਦੇਸ਼ ਦਾ ਵੀਜ਼ਾ ਲੱਗ ਜਾਏ, ਸ਼ਾਇਦ ਉੱਥੇ ਪੀ ਆਰ ਮਿਲ ਜਾਏ, ਸ਼ਾਇਦ ਇੱਥੇ ਜ਼ਮੀਨ ਬਣ ਜਾਏ, ਭੋਗ ਭੋਗ ਲਈਏ, ਕਾਮ ਦੇ ਵਿੱਚ ਸੋਹਣੇ ਰੂਪ ਦੇਖ ਲਈਏ, ਗੱਡੀਆਂ ਵਿੱਚ ਬੈਠ ਜਾਈਏ, ਸਾਰਾ ਕੁਝ ਕਰਕੇ ਦੇਖ ਲਿਆ। ਪੰਜਾਹ ਸੱਠ ਸਾਲ ਸੱਤਰ ਸਾਲ ਹੋ ਗਈ ਉਮਰ ਕਈਆਂ ਦੀ, ਤਾਂ ਇਹਨਾਂ ਹੱਥਾਂ ਵਿੱਚੋਂ ਕਰੋੜਾਂ ਰੁਪਈਏ ਗਿਣਤੇ, ਪਰ ਮਨ ਉਵੇਂ ਦਾ ਉਵੇਂ ਹੀ ਹੈ, ਜਿਵੇਂ ਛੋਟਾ ਹੁੰਦਾ ਖਿਡੌਣੇ ਲਈ ਰੋਂਦਾ ਸੀ, ਹੁਣ ਉਵੇਂ ਦੂਜੀਆਂ ਚੀਜ਼ਾਂ ਲਈ ਰੋਈ ਜਾਂਦਾ।
ਤਾਂ ਕਹਿ ਦਿੱਤਾ ਮਨਮੁਖ ਬਾਲਕ ਬਿਰਧ ਸਮਾਨ ਹੈ। ਜਿਹਨੂੰ ਸ਼ਬਦ ਦਾ ਗਿਆਨ ਨਹੀਂ ਆਇਆ, ਉਹ ਮਨਮੁਖ ਜਿਹੜਾ ਹੈ, ਉਹ ਚਾਹੇ ਬੱਚਾ ਚਾਹੇ ਸੌ ਸਾਲ ਦਾ ਬਜ਼ੁਰਗ ਆ, ਉਹ ਇੱਕੋ ਹੀ ਹੈ। ਕਿਉਂਕਿ ਕਹਿ ਦਿੱਤਾ ਜੇ ਸੌ ਵਰਿਆਂ ਜੀਵਨ ਖਾਣ ਖਸਮ ਪਛਾਣੈ ਸੋ ਦਿਨ ਪ੍ਰਵਾਨ, ਧ੍ਰਿਗ ਅਵੇਹਾ ਜੀਵਿਆ ਜਿਤ ਖਾਏ ਵਧਾਇਆ ਪੇਟ। ਧ੍ਰਿਗ ਇਹੋ ਜਿਹਾ ਜੀਵਨ ਵੀ ਨਾਮ ਦੀ ਖੋਜ ਨਹੀਂ ਕੀਤੀ, ਆਪ ਦੀ ਤ੍ਰਿਖਾ ਦਾ ਇਲਾਜ ਨਹੀਂ ਕੀਤਾ, ਤ੍ਰਿਸ਼ਨਾ ਦਾ ਇਲਾਜ ਨਹੀਂ ਕੀਤਾ, ਖਾ ਖਾ ਕੇ ਢਿੱਡ ਹੀ ਵਧਾਇਆ। ਮਹਾਰਾਜ ਕਹਿੰਦੇ ਧ੍ਰਿਗ ਵੇ ਧ੍ਰਿਗ ਇਹੋ ਜਿਹਾ, ਸੌ ਵਾਰੀ ਲਾਹਨਤ ਨੂੰ ਧ੍ਰਿਗ ਕਹਿੰਦੇ ਆ, ਸੌ ਵਾਰੀ ਲਾਹਨਤਾਂ ਪਾਈਆਂ ਮਹਾਰਾਜ ਨੇ। ਧ੍ਰਿਗ ਧ੍ਰਿਗ ਖਾਇਆ, ਧ੍ਰਿਗ ਧ੍ਰਿਗ ਕਾਪੜ ਅੰਗ ਚੜਾਇਆ। ਮਹਾਰਾਜ ਕਹਿੰਦੇ ਧ੍ਰਿਗ ਇਹੋ ਜਿਹਾ ਜੀਵਨ। ਇਸ ਕਰਕੇ ਸਾਨੂੰ ਕਹਿੰਦੇ ਹੈ ਵੀ ਮਾਲਕ ਦੇਖਦਾ ਹੈ ਕਿ ਬੱਚਾ ਤ੍ਰਿਸ਼ਨਾ ਦੀ ਹਵਾ ਅਗਨ ਦੇ ਵਿੱਚ ਰਹਿ ਕੇ ਵਿਰਾਗ ਕਰਦਾ, ਖੋਜੀ ਬਣਦਾ, ਦੇਖਦਾ ਵੀ ਮੇਰਾ ਇਲਾਜ ਕਿਵੇਂ ਹੋਵੇ, ਪਰ ਇਹ ਮਨ ਅੱਗੋਂ ਇਹੋ ਜਿਹਾ ਨਿਕਲਿਆ, ਇਹ ਇਸ ਤਰ੍ਹਾਂ ਇਹਨੇ ਵਿਰਾਗ ਕੀਤਾ ਹੀ ਨਹੀਂ, ਆਪ ਦੇ ਇਲਾਜ ਦੇ ਲਈ ਇਹ ਮਾਇਆ ਦੇ ਨਾਲ ਜੁੜ ਗਿਆ।
ਸੋ ਗੁਰਮੁਖਾਂ ਨੇ ਬਹੁਤ ਹੀ ਵਧੀਆ ਤਰੀਕੇ ਨਾਲ, ਸਰਲ ਤਰੀਕੇ ਨਾਲ ਗੁਰਬਾਣੀ ਗੁਰੂ ਦਾ ਭੇਦ ਦਿੱਤਾ ਹੈ। ਗੁਰਮੁਖਾਂ ਦਾ ਬਹੁਤ ਧੰਨਵਾਦ। ਵੀਡੀਓ ਦੇ ਇੱਥੇ ਸਮਾਪਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।